U K study visa apply ਕਰਨ ਤੋਂ ਬਾਅਦ ਜੇ ਕਿਤੇ ਸਟੂਡੈਂਟ ਦੀ ਐਮਬੈਸੀ ਤੋਂ ਇੰਟਰਵਿਊ ਆ ਜਾਏ ਤੇ ਨੱਬੇ ਪਰਸੈਂਟ ਸਟੂਡੈਂਟਸ ਦਾ ਵੀਜ਼ਾ ਰਿਫਿਊਜ਼ ਹੋ ਜਾਂਦਾ, ਔਰ ਦਸ ਪਰਸੈਂਟ ਸਟੂਡੈਂਟ ਜਿਹੜੇ Rahul ਵਾਂਗ ਇੰਟਰਵਿਊ ਕ੍ਰੈਕ ਕਰਕੇ ਆਪਣਾ ਵੀਜ਼ਾ ਹਾਸਲ ਕਰ ਲੈਂਦੇ ਆ, ਉਹਨਾਂ ਨੇ ਚੂਜ਼ ਕੀਤਾ ਹੁੰਦਾ ਮਾਈਲਸਟੋਨ ਵਰਗਾ ਸਰਟੀਫਾਈਡ ਏਜੰਟ। ਸੋ ਬੱਚੇ ਨਾਲ ਗੱਲ ਕਰਦੇ ਆ, Rahul ਨੂੰ ਪੁੱਛਦੇ ਆ ਕਿ ਇੰਟਰਵਿਊ ਕਿੱਦਾਂ ਰਹੀ ਤੇ ਤਜਰਬਾ ਕਿੱਦਾਂ ਰਿਹਾ ਮਾਈਲਸਟੋਨ ਦੇ ਨਾਲ। Rahul, ਤੈਨੂੰ ਬਹੁਤ ਬਹੁਤ ਵਧਾਈਆਂ, ਤੇਰਾ ਵੀਜ਼ਾ ਆ ਗਿਆ।
Thank you sir.
Interview ਆਈ ਤੇਰੀ ਐਮਬੈਸੀ ਦੀ, ਬਹੁਤ ਘੱਟ ਬੱਚਿਆਂ ਦੀ ਆਂਦੀ ਹੈ। ਕਿੱਦਾਂ ਫੀਲ ਹੋਇਆ ਇੰਟਰਵਿਊ ਤੋਂ ਬਾਅਦ, ਕੀ ਰਿਸਪੌਂਸ ਸੀ, ਸਾਰੇ ਵਿਊਅਰਸ ਨੂੰ ਦੱਸ, ਔਰ ਯੂਕੇ ਜਾਣ ਵਾਲੇ ਸਟੂਡੈਂਟ ਜਿਹੜੇ ਚਾਹੁੰਦੇ ਆ ਕਿ ਅਸੀਂ ਵੀ ਯੂਕੇ ਜਾਈਏ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ?
ਪਹਿਲਾਂ ਤਾਂ ਜਦੋਂ ਮੇਰੀ ਇੰਟਰਵਿਊ ਆਈ ਤਾਂ ਮੈਂ ਬੜਾ ਹੀ ਸ਼ੌਕ ਸੀਗਾ ਕਿ ਮੇਰੀ ਇੰਟਰਵਿਊ ਕਿੱਦਾਂ ਆ ਗਈ, ਕਿਉਂਕਿ ਕੁਛ ਹੀ ਬੱਚਿਆਂ ਨੂੰ ਆਉਂਦਾ, ਸਾਰੇ ਬੱਚਿਆਂ ਨੂੰ ਨਹੀਂ ਆਉਂਦਾ। ਬਟ ਫਿਰ ਮੈਨੂੰ ਮਾਈਲਸਟੋਨ ਦੀ ਟੀਮ 'ਚ ਪੂਰਾ ਭਰੋਸਾ ਸੀ, ਕਿਉਂਕਿ ਉਹਨਾਂ ਨੇ ਮੈਨੂੰ ਬਹੁਤ ਪ੍ਰੀਪੇਅਰ ਕੀਤਾ ਹੋਇਆ ਸੀ ਇੰਟਰਵਿਊ ਲਈ। ਤੇ ਕਮਾਲ ਦੀ ਗੱਲ ਇਹ ਆ ਕਿ ਜਦੋਂ ਮੈਂ ਇੰਟਰਵਿਊ 'ਚ ਬੈਠਾ ਤੇ ਉਹਨਾਂ ਨੇ ਮੇਰੇ ਕੋਲ ਉਹੀ ਸਵਾਲ ਪੁੱਛੇ ਜਿਹੜੇ ਕਿ ਮੈਂ ਪਹਿਲਾਂ ਪ੍ਰੀਪੇਅਰ ਕੀਤੇ ਹੋਏ ਸੀ, ਤੇ ਉਹਨੇ ਮੇਰਾ ਕੌਨਫੀਡੈਂਸ ਵਧਾ ਤਾ। ਤੇ ਕਮਾਲ ਦੀ ਗੱਲ ਹੋਰ ਵੀ ਆ ਕਿ ਮੈਨੂੰ ਕੁਛ ਹੀ ਘੰਟਿਆਂ ਵਿੱਚ ਇੰਟਰਵਿਊ ਦੇ ਬਾਅਦ ਮੇਰਾ ਵੀਜ਼ਾ ਮਿਲ ਗਿਆ।
ਓਕੇ,
ਨੀਅਰ ਅਬਾਊਟ ਥ੍ਰੀ ਆਵਰਸ ਦੇ ਬਾਅਦ ਮੇਰਾ ਵੀਜ਼ਾ ਆ ਗਿਆ।
ਵੈਰੀ ਗੁੱਡ, ਕੀ ਬਾਤ ਹੈ। ਸੋ ਜਦੋਂ ਇੰਟਰਵਿਊ ਹੋਈ ਤਾਂ ਤੈਨੂੰ ਇਹ ਲੱਗਿਆ ਕਿ ਕੁਝ ਨਵਾਂ ਪੁੱਛਿਆ ਜਾਂ ਆਲਰੇਡੀ ਤੂੰ ਪ੍ਰੀਪੇਅਰਡ ਸੀਗਾ?
ਨਹੀਂ ਨਹੀਂ, ਮੈਨੂੰ ਤਾਂ ਕਿਵੇਂ ਲੱਗਾ ਸਾਰਾ ਕੁਝ ਉਹੀ ਜਿਹੜਾ ਪਹਿਲਾਂ ਮੈਂ ਸੁਣ ਚੁੱਕਿਆ ਤੇ ਬੋਲ ਚੁੱਕਾ ਹਾਂ।
ਓਕੇ, ਸੋ ਇਹਦੇ ਇਲਾਵਾ ਸ਼ੁਰੂਆਤ ਤੋਂ ਲੈ ਕੇ ਆਫਰ ਲੈਟਰ ਤੋਂ ਲੈ ਕੇ ਵੀਜ਼ੇ ਤੱਕ ਦਾ ਐਕਸਪੀਰੀਅੰਸ ਕਿੱਦਾਂ ਰਿਹਾ, ਕੀ ਮੈਸੇਜ ਦੇਣਾ ਚਾਹੁੰਦਾ ਬੱਚਿਆਂ ਨੂੰ?
ਮੈਂ ਤੁਹਾਨੂੰ ਰੈਕਮੈਂਡ ਕਰੂੰਗਾ ਕਿ ਜੇ ਤੁਸੀਂ ਆਪਣੇ ਸੁਪਨਿਆਂ ਨੂੰ ਸਮੂਥਲੀ ਪੂਰਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮਾਈਲਸਟੋਨ ਦੀ ਬ੍ਰਾਂਚ ਵਿੱਚ ਵਿਜ਼ਿਟ ਕਰੋ ਤੇ ਆਪਣੇ ਸੁਪਨੇ ਨੂੰ ਪੂਰਾ ਕਰੋ। ਤੇ ਮੈਂ ਯੂਕੇ ਜਾਣ ਵਾਲੇ ਸਟੂਡੈਂਟਸ ਨੂੰ ਇਹ ਮੈਸੇਜ ਦੇਣਾ ਚਾਹੂੰਗਾ, ਜੇ ਤੁਸੀਂ ਯੂਕੇ ਜਾਣਾ ਹੀ ਹੈ ਤਾਂ ਨਾਰਮਲ ਏਜੰਟ ਕਾਹਤੋਂ, ਤੁਸੀਂ ਸਰਟੀਫਾਈਡ ਏਜੰਟ ਜਿੱਦਾਂ ਕਿ ਮਾਗੋ ਸਰ ਤੇ ਮਿਸਿਸ ਮਾਧੁਰ ਮਾਗੋ ਮੈਮ ਤੋਂ ਹੀ ਆਪਣਾ ਫਾਈਲ ਲਵਾਓ ਤੇ ਆਪਣੇ ਸੁਪਨਿਆਂ ਨੂੰ ਹਾਸਿਲ ਕਰੋ।
Very good, thank you very much Rahul. I hope ਕਿ ਤੇਰਾ ਮੈਸੇਜ ਸੁਣ ਕੇ ਸਾਰੇ ਯੂਕੇ ਜਾਣ ਵਾਲੇ ਸਟੂਡੈਂਟਸ ਸਰਟੀਫਾਈਡ ਏਜੰਟ ਲੱਭਣਗੇ, ਔਰ ਜਿਨ੍ਹਾਂ ਨੂੰ ਸਰਟੀਫਾਈਡ ਏਜੰਟ ਨਹੀਂ ਲੱਭਦਾ ਉਹ ਮਾਈਲਸਟੋਨ ਦੇ ਦਿੱਤੇ ਹੋਏ ਨੰਬਰਾਂ ਤੇ ਕਾਲ ਕਰਕੇ ਮੈਨੂੰ ਸਿੱਧਾ ਮਿਲ ਕੇ ਯੂਕੇ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਆ। ਧੰਨਵਾਦ।